ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਹੀ ਚੈਨਲ ਏਕ ਜੋਤ ਦੋਇ ਮੂਰਤੀ ਦੇ ਵਿੱਚ ਆਪ ਸਾਰਿਆਂ ਦਾ ਤਹਿ ਦਿਲ ਤੋਂ ਹਾਰਦਿਕ ਸਵਾਗਤ ਕੀਤਾ ਜਾਂਦਾ। ਤੁਸੀਂ ਸਾਰੇ ਇਸ ਚੈਨਲ ਨੂੰ ਇੰਨਾ ਪਿਆਰ ਦਿੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਵੀਡੀਓਜ਼ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸੋ ਤੁਹਾਡਾ ਕੋਟਾਨ ਕੋਟਾਨ ਵਾਰ ਧੰਨਵਾਦ ਕਰਦੀ ਹਾਂ। ਸੋ ਆਪਾਂ ਟੌਪਿਕ ਲਏ ਹੋਇਆ ਕਿ ਸਿਮਰਨ ਅਭਿਆਸ ਕਰਦੇ ਹੋਏ ਇੱਕ ਜਗਿਆਸੂ ਤੇ ਇੱਕ ਅਭਿਆਸੀ ਤੇ ਕਿਹੜੀਆਂ-ਕਿਹੜੀਆਂ ਅਵਸਥਾਵਾਂ ਆਉਂਦੀਆਂ ਨੇ। ਆਪਾਂ ਸਾਰੇ ਕੱਚੀ ਪਹਿਲੀ ਦੇ ਵਿਦਿਆਰਥੀ ਹਾਂ। ਆਪਾਂ ਸਾਰੇ ਹਜੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਨੂੰ ਵਾਹਿਗੁਰੂ ਜੀ ਨੇ ਪ੍ਰੇਰਣਾ ਦੇ ਕੇ ਇੱਧਰ ਨੂੰ ਤੋਰਿਆ। ਹਜੇ ਆਪਾਂ ਇੱਕ ਕਦਮ ਚੁੱਕਿਆ, ਉਹ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਪਹਿਲੀ ਕਲਾਸ ਦੇ ਵਿੱਚ ਆ, ਕੱਚੀ ਪਹਿਲੀ ਕਹਿ ਲਓ। ਸੋ ਆਪਾਂ ਕਿੱਥੇ ਤੱਕ ਜਾਣਾ, ਜਿਹੜੇ ਪਤਾ ਹੀ ਨਹੀਂ ਆ ਸਾਨੂੰ ਮਹਾਰਾਜ ਨੇ ਕਿੱਥੇ ਤੱਕ ਲੈ ਕੇ ਜਾਣਾ ਤੇ ਸਾਡੀ ਯਾਤਰਾ ਇਸ ਜਨਮ 'ਚ ਕਿੱਥੇ ਖਤਮ ਹੋ ਜਾਣੀ ਆ। ਆਪਾਂ ਨੂੰ ਇਹ ਸਾਰਾ ਸੋਚਣਾ ਚਾਹੀਦਾ, ਫਿਕਰ ਇਸ ਗੱਲ ਦਾ ਚਾਹੀਦਾ ਆਪਾਂ ਨੂੰ ਕਿ ਜੇਕਰ ਅਸੀਂ ਇਕੱਲਾ ਇਹੀ ਸਟਰੈਸ ਲਈ ਜਾਈਏ ਕਿ ਟਵਿਨ ਨੂੰ ਕਿੱਦਾਂ ਮਿਲਣਾ, ਮਿਲਾਪ ਕਿੱਦਾਂ ਹੋਣਾ, ਇਹ ਚੀਜ਼ਾਂ ਬਹੁਤ ਛੋਟੀਆਂ ਨੇ, ਬਹੁਤ ਜ਼ਿਆਦਾ ਛੋਟੀ ਆ ਇਹ ਸੋਚ ਸਾਡੀ। ਕਿਉਂ? ਕਿਉਂਕਿ ਜੋ ਹੈ ਹੀ ਸਾਡਾ, ਸਾਡਾ ਹੀ ਹਿੱਸਾ ਆ। ਵਾਹਿਗੁਰੂ ਜੀ ਨੇ ਜੇ ਬਣਾਇਆ ਤਾਂ ਉਹ ਕਿਤੇ ਨਹੀਂ ਜਾਊਗਾ, ਕਿਤੇ ਵੀ ਨਹੀਂ ਜਾਊਗਾ। ਗੱਲ ਸਿਰਫ ਸਿਦਕ ਤੇ ਭਰੋਸੇ ਦੀ ਆ। ਸੋ ਆਪਣੀ ਬਾਡੀ ਦਾ ਪਾਰਟ ਆ, ਜਿੱਦਾਂ ਕਹਿ ਲਓ, ਉਹ ਸਾਡਾ ਹੀ ਪਾਰਟ ਆ ਨਾ, ਉਹ ਸੋਲ ਦਾ ਪਾਰਟ ਆ। ਇਸੇ ਤਰ੍ਹਾਂ ਉਹ ਸੋਲ ਦਾ ਪਾਰਟ ਕਿਤੇ ਨਹੀਂ ਜਾਊਗਾ, ਸਾਡੀ ਸੋਲ ਦਾ ਹਿੱਸਾ ਸਾਨੂੰ ਹੀ ਮਿਲੂਗਾ, ਜਿੱਥੇ ਮਰਜ਼ੀ ਦੀਨ ਦੁਨੀਆ 'ਚ ਘੁੰਮਿਆ ਆਵੇ। ਸੋ ਪੂਰਾ ਭਰੋਸਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਸਾਡਾ ਹੋਣਾ ਚਾਹੀਦਾ। ਸਾਡਾ ਫੋਕਸ ਕਿੱਥੇ ਹੋਣਾ ਚਾਹੀਦਾ ਆ? ਜਿਹੜੀਆਂ ਅਸੀਂ ਪੂਰਨ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀਆਂ ਦੀਆਂ ਅਵਸਥਾਵਾਂ ਉਹਨਾਂ ਦੇ ਜੀਵਨ 'ਚੋਂ ਜੋ ਕੋਈ ਸੰਤ ਮਹਾਂਪੁਰਸ਼ਾਂ ਨੇ ਬਿਆਨ ਕੀਤੀਆਂ ਨੇ, ਅਸੀਂ ਉਹਨਾਂ ਦੇ ਜੀਵਨ ਨੂੰ ਵਾਚੀਏ, ਪੜ੍ਹੀਏ, ਸੁਣੀਏ, ਤਾਂ ਕਿ ਸਾਡੇ ਅੰਦਰ ਇੱਕ ਚਾਅ ਪੈਦਾ ਹੋਵੇ ਕਿ ਵਾਹਿਗੁਰੂ ਜੀ ਸਾਨੂੰ ਵੀ ਅਗਲੀ ਅਵਸਥਾ ਤੱਕ ਲੈ ਜਾਇਓ ਕਿਰਪਾ ਕਰਕੇ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਅਸੀਂ ਅਗਲੀ ਅਗਲੀ ਅਵਸਥਾ ਤੱਕ ਜਾ ਹੀ ਨਹੀਂ ਸਕਦੇ। ਸੋ ਇਹ ਸਿਰਫ ਸਾਡੇ ਅੰਦਰ ਇੱਕ ਚਾਅ ਪੈਦਾ ਕਰਨ ਲਈ ਆਪਾਂ ਇਹਨਾਂ ਅਵਸਥਾਵਾਂ ਦਾ ਜ਼ਿਕਰ ਕਰਦੇ ਹਾਂ। ਹੈਗੇ ਆਪਾਂ ਸਾਰੇ ਕੱਚੀ ਪਹਿਲੀ ਵਾਲੇ ਹੀ ਹਾਂ। ਹੋ ਸਕਦਾ ਕਈ ਤੀਜੀ ਸਟੇਜ ਤੱਕ ਪਹੁੰਚ ਚੁੱਕੇ ਹੋਣ, ਕਈ ਚੌਥੀ ਸਟੇਜ ਤੱਕ ਪਹੁੰਚ ਚੁੱਕੇ ਹੋਣ, ਕਈ ਪੰਜਵੀਂ ਤੱਕ ਪਹੁੰਚ ਚੁੱਕੇ ਹੋਣ। ਸੋ ਛੇਵੀਂ, ਸੱਤਵੀਂ, ਦਸ ਨੇ ਪਤਾ ਨਹੀਂ ਆ, ਪਰ ਗਾਹਾਂ ਗਾਹਾਂ ਉੱਚੀ ਅਵਸਥਾ ਵਾਲੇ ਉਹਨਾਂ ਨੇ ਤਾਂ ਫਿਰ ਇਸ ਚੈਨਲ 'ਤੇ ਕਰਨਾ ਹੀ ਕੀ ਆ। ਆਪ ਤੁਸੀਂ ਸਾਰੇ ਸਮਝਦਾਰ ਹੋ। ਸੋ ਆਪਾਂ ਆਪਣੇ ਅੰਦਰ ਇੱਕ ਸਿਰਫ ਚਾਅ ਪੈਦਾ ਕਰਨਾ ਆ।
ਤੇ ਇਸ ਮਾਰਗ ਤੇ ਚੱਲਣਾ ਆ। ਤੇ ਅੱਜ ਆਪਾਂ ਚੱਲਦੇ ਹਾਂ ਅਗਲੀ ਚੌਥੀ ਸਟੇਜ ਤੇ। ਪਹਿਲੀਆਂ ਤਿੰਨ ਸਟੇਜਾਂ ਆਪਾਂ ਕੀਤੀਆਂ ਸੀ, ਬੈਖਰੀ ਬਾਣੀ, ਮੱਧਮਾ ਬਾਣੀ ਤੇ ਪਸੰਤੀ ਬਾਣੀ, ਜਿਹੜੀ ਹਿਰਦੇ 'ਚ ਜਦੋਂ ਨਾਮ ਚੱਲਦਾ ਆ, ਸਾਨੂੰ ਆਪਣੇ ਅੰਦਰ ਕਈ ਵਾਰ ਹਾਰਟ ਬੀਟ ਦੇ ਨਾਲ ਵਾਹਿਗੁਰੂ ਸੁਣਨ ਲੱਗ ਜਾਂਦਾ ਆ। ਇਹ ਵੀ ਸਾਰਾ ਕੁਛ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ ਹੁੰਦਾ ਆ। ਉਹ ਹੈ ਹਿਰਦੇ 'ਤੇ ਜਦੋਂ ਸਾਨੂੰ ਲੱਗਦਾ ਆ ਕਿ ਨਾਮ ਚੱਲ ਪਿਆ। ਚੌਥੀ ਸਟੇਜ ਆ ਪਰਾ ਬਾਣੀ। ਤੀਜੀ ਤੇ ਚੌਥੀ ਜਿਹੜੀ ਸਟੇਜ ਆ, ਇੱਥੇ ਜਾ ਕੇ ਜਿਹੜਾ ਨਾਮ ਆ ਉਹ ਧੁਨੀ ਦੇ ਰੂਪ ਦੇ ਵਿੱਚ ਚੱਲਦਾ ਆ। ਜਿਸ ਤਰ੍ਹਾਂ ਇੱਕ ਧੁਨੀ ਚੱਲਦੀ ਆ, ਸਾਨੂੰ ਅੰਦਰ ਆਪਣੇ ਅੰਦਰ ਉਹ ਆਵਾਜ਼ ਚੱਲਦੀ ਮਹਿਸੂਸ ਹੋਵੇਗੀ। ਸੋ ਜਿਨ੍ਹਾਂ ਦੇ ਅੰਦਰ ਇਹ ਆਵਾਜ਼ਾਂ ਚੱਲਦੀਆਂ ਨੇ, ਇਹ ਧੁਨੀ ਚੱਲ ਪਈ ਆ, ਨਾਮ ਧੁਨੀ ਦੇ ਵਿੱਚ ਚੱਲ ਪਿਆ, ਉਹ ਸਾਰੇ ਸਤਿਕਾਰਯੋਗ ਨੇ। ਉਹਨਾਂ ਦੇ ਚਰਨਾਂ 'ਤੇ ਕਰੋੜਾਂ ਵਾਰ ਨਮਸਕਾਰ, ਉਹ ਧੰਨ ਨੇ। ਸੋ ਸਾ ਇਹ ਸਹਿਜ ਦਾ ਮਾਰਗ ਆ, ਸਾਨੂੰ ਸਹਿਜ ਰੱਖਣਾ ਪੈਣਾ ਆ। ਜਿਵੇਂ ਕੋਈ ਬੱਚਾ, ਉਹ ਇੱਕ ਦਿਨ ਦੇ ਵਿੱਚ ਤਾਂ ਜਵਾਨ ਨਹੀਂ ਹੋ ਜਾਂਦਾ, ਅਤੇ ਕੋਈ ਦਰੱਖਤ ਆ, ਉਹ ਇੱਕ ਦਿਨ ਦੇ ਵਿੱਚ ਤਾਂ ਦਰੱਖਤ ਨਹੀਂ ਬਣ ਜਾਂਦਾ। ਪਹਿਲਾਂ ਬੀਜ ਬੀਜਦੇ ਹਾਂ, ਬੂਟਾ ਬਣਦਾ ਆ, ਫਿਰ ਹੌਲੀ ਹੌਲੀ ਕਿਤੇ ਕਿੰਨਾ ਟਾਈਮ ਲੱਗ ਕੇ ਸਾਲਾਂ ਬੱਧੀ ਕਿਤੇ ਜਾ ਕੇ ਦਰੱਖਤ ਬਣਦਾ ਆ। ਇਸੇ ਤਰ੍ਹਾਂ ਇਹ ਅਵਸਥਾਵਾਂ ਨੇ ਅਭਿਆਸ ਕਰ ਕਰਕੇ, ਪਤਾ ਨਹੀਂ ਵਾਹਿਗੁਰੂ ਜੀ ਨੇ ਸਾਤੋਂ ਕਿਤੇ ਪਿਛਲੇ ਜਨਮ 'ਚ ਜੇ ਕਿਰਪਾ ਕਰਕੇ ਅਭਿਆਸ ਕਰਾਇਆ ਹੋਊਗਾ ਤਾਂ ਛੇਤੀ ਬਖਸ਼ਿਸ਼ ਹੋ ਜਾਊਗੀ, ਛੇਤੀ ਅਗਲੀ ਸਟੇਜ 'ਤੇ ਲੈ ਜਾਣਗੇ। ਸੋ ਨਹੀਂ ਤਾਂ ਜੇ ਇਸੇ ਜਨਮ 'ਚ ਸ਼ੁਰੂ ਹੋਇਆ ਤਾਂ ਪਤਾ ਨਹੀਂ, ਮਾਲਕ ਦੀ ਇਹ ਤਾਂ ਦ੍ਰਿਸ਼ਟੀ 'ਤੇ ਨਿਰਭਰ ਕਰਦਾ ਆ, ਕਿਰਪਾ ਦ੍ਰਿਸ਼ਟੀ ਕਰਕੇ ਪਤਾ ਨਹੀਂ ਕਿੱਥੋਂ ਚੱਕ ਕੇ ਕਿੱਥੇ ਲੈ ਜਾਣਾ ਵਾਹਿਗੁਰੂ ਜੀ ਨੇ। ਸੋ ਇੱਥੇ ਜਾ ਕੇ ਜਿਹੜਾ ਨਾਮ ਆ ਉਹ ਇੱਕ ਅਨਹਦ ਬਾਣੀ ਦੇ ਰੂਪ ਦੇ ਵਿੱਚ ਸਾਡੇ ਅੰਦਰ ਚੱਲ ਪੈਂਦਾ ਆ। ਵਾਹਿਗੁਰੂ ਜੀ ਕਰੇ ਸਾਨੂੰ ਸਾਰਿਆਂ ਨੂੰ ਇਸ ਅਵਸਥਾ ਤੱਕ ਲੈ ਜਾਣ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀ ਆਉਂਦੀ ਆ, ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ, ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ। ਮਤਲਬ ਇਹ ਤੋਂ ਜਿਹੜੀ ਪਹਿਲੀ ਸਟੇਜ ਆ, ਉੱਥੇ ਜਿਹੜਾ ਜਗਿਆਸੂ ਆ ਉਹ ਭਗਤ ਦੀ ਸਟੇਜ 'ਤੇ ਆ ਜਾਂਦਾ, ਮਤਲਬ ਭਗਤ ਕਹਾਉਣ ਦੇ ਯੋਗ ਹੋ ਜਾਂਦਾ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ। ਅਤੇ ਇੱਥੇ ਫਿਰ ਇਸ ਸਟੇਜ 'ਤੇ ਵਾਹਿਗੁਰੂ ਜੀ ਉਹਨਾਂ ਨੂੰ ਅਨਹਦ ਧੁਨੀਆਂ ਸੁਣਾ ਕੇ ਫਿਰ ਆਪਣੇ ਵਿੱਚ ਉਸ ਭਗਤ ਨੂੰ ਮਿਲਾ ਲੈਂਦੇ ਨੇ। ਮੋਟੇ ਤੌਰ 'ਤੇ ਇਹਨਾਂ ਚਾਰ ਸਟੇਜਿਸ ਦਾ ਹੀ ਵਰਣਨ ਕੀਤਾ ਜਾਂਦਾ ਆ।
ਕਿਉਂਕਿ ਇਹ ਸਾਰੀ ਜਿਹੜੀ ਆ ਅਕੱਥ ਦੀ ਕਹਾਣੀ ਆ, ਜਿਹੜੀ ਕਥੀ ਨਹੀਂ ਜਾ ਸਕਦੀ, ਬਿਆਨ ਤੋਂ ਬਾਹਰ ਆ। ਕੋਈ ਕੀ ਬੋਲ ਕੇ ਦੱਸੂਗਾ ਕਿ ਮੈਨੂੰ ਅੰਦਰ ਕੀ ਸੁਣਦਾ ਆ? ਧੁਨੀ ਦਾ ਤਾਂ ਉਹ ਕੋਈ ਰੂਪ ਦੱਸ ਹੀ ਨਹੀਂ ਸਕਦੇ ਬੋਲ ਕੇ ਕਿ ਕਿਸ ਤਰ੍ਹਾਂ ਦੀ ਧੁਨੀ ਆ, ਕਿਸ ਤਰ੍ਹਾਂ ਦੇ ਵਾਜੇ ਅੰਦਰ ਸੁਣਦੇ ਨੇ। ਸੋ ਇਹ ਸਾਰਾ ਖੇਡ ਚੱਲਦਾ ਆ, ਇਹ ਨਾਭੀ 'ਤੇ ਜਾ ਕੇ ਚੱਲਦਾ ਆ। ਪਰਾਵਾਣੀ ਨਾਭੀ 'ਤੇ ਜਾ ਕੇ ਪ੍ਰਗਟ ਹੁੰਦੀ ਆ। ਫਿਰ ਚੌਥੀ ਸਟੇਜ ਆ ਇਹ। ਸੋ ਨਾਭੀ ਆ ਜਿਹੜੀ, ਇਹ ਤੇ ਸਾਰੇ ਸੰਸਾਰ ਦਾ, ਖੰਡਾਂ ਬ੍ਰਹਿਮੰਡਾਂ ਦਾ ਕਨੈਕਸ਼ਨ ਜੁੜਿਆ ਹੋਇਆ। ਜਿਵੇਂ ਕਹਿੰਦੇ ਆ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਥੇ ਜਾ ਕੇ ਫਿਰ ਜਿਹੜਾ ਆ ਸਾਰੇ ਸੰਸਾਰ ਨਾਲੋਂ ਡਿਟੈਚਮੈਂਟ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਉਹ ਇਕਾਂਤ ਭਾਲਦਾ ਆ, ਕਿਉਂਕਿ ਉਹਨੇ ਉਹ ਆਨੰਦ ਲੈਣਾ ਹੁੰਦਾ, ਉਹ ਰਸ ਲੈਣਾ ਹੁੰਦਾ ਜਿਹੜਾ ਅੰਦਰੋਂ ਆ ਰਿਹਾ ਹੁੰਦਾ, ਜਿਹੜਾ ਵਾਹਿਗੁਰੂ ਜੀ ਦੀ ਕਿਰਪਾ ਸੂਖਮ ਰੂਪ ਦੇ ਵਿੱਚ ਅੰਦਰੋਂ ਵਰਤ ਰਹੀ ਹੁੰਦੀ ਆ। ਉਹ ਕਿਰਪਾ ਇਹ ਦੀਨ ਦੁਨੀਆ ਦੇ ਰੌਲੇ ਦੇ ਵਿੱਚ ਗੁਆਚਦੀ ਲੱਗਦੀ ਆ। ਫਿਰ ਉਹ ਕੀ ਕਰਦਾ ਆ? ਇਕਾਂਤ ਭਾਲਦਾ ਆ, ਇਕੱਲਾ ਬੈਠ ਕੇ ਉਹਨਾਂ ਅਨਹਦ ਧੁਨੀਆਂ ਨੂੰ ਸੁਣਦਾ ਆ, ਅੰਮ੍ਰਿਤ ਰਸ ਦੀਆਂ ਘੁੱਟਾਂ ਭਰਦਾ ਆ। ਬਹੁਤ ਸੋਹਣੀ ਅਵਸਥਾ ਆ ਇਹ। ਵਾਹਿਗੁਰੂ ਜੀ ਸਾਡੇ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਇਹ ਅਵਸਥਾ ਬਖਸ਼ ਦੇਣ। ਸੋ ਅੱਗੇ ਆਪਾਂ ਚੱਲਦੇ ਹਾਂ ਇਸ ਤੋਂ ਨੈਕਸਟ ਸਟੇਜ ਤੇ, ਪੰਜਵੀਂ ਸਟੇਜ, ਪੰਜਵੀਂ ਅਵਸਥਾ ਜਿਹੜੀ ਆ ਉਹ ਹੈਗੀ ਆ ਸਵਾਸ ਸਵਾਸ ਸਿਮਰਨ ਦੀ। ਜਦੋਂ ਅਨਹਦ ਧੁਨੀਆਂ ਅੰਦਰੋਂ ਪ੍ਰਗਟ ਹੋ ਜਾਂਦੀਆਂ ਨੇ, ਫਿਰ ਇੱਕ ਅਵਸਥਾ ਆਉਂਦੀ ਆ ਸਵਾਸ ਸਵਾਸ ਸਿਮਰਨ, ਜਿੱਥੇ ਲੱਗਦਾ ਆ ਕਿ ਸਾਸ ਗ੍ਰਾਸ ਸਿਮਰਨ ਹੋ ਰਿਹਾ, ਧਿਆਨ ਹਮੇਸ਼ਾ ਸਵਾਸਾਂ 'ਤੇ ਬਣਿਆ ਰਹਿੰਦਾ। ਇੱਥੇ ਜਾ ਕੇ ਅਭਿਆਸੀ ਨੂੰ ਅੰਦਰੋਂ ਬਹੁਤ ਆਨੰਦ ਮਹਿਸੂਸ ਹੁੰਦਾ, ਕਿਉਂਕਿ ਉਹਨੂੰ ਹਰ ਸਵਾਸ ਆਉਂਦਾ ਜਾਂਦਾ ਦਿਖਾਈ ਦਿੰਦਾ ਆ ਅਤੇ ਉਹ ਹਰ ਸਵਾਸ 'ਤੇ ਵਾਹਿਗੁਰੂ ਨਾਮ ਦੀ ਮੋਹਰ ਲਾ ਕੇ ਭੇਜਦਾ ਆ ਕਿ ਮੇਰਾ ਜਿਹੜਾ ਸਵਾਸ ਆ ਉਹ ਪ੍ਰਵਾਨ ਹੋ ਜਾਵੇ। ਬਹੁਤ ਸੋਹਣੀ ਅਤੇ ਬਹੁਤ ਉੱਚੀ ਅਵਸਥਾ ਆ। ਜਿਵੇਂ ਗੁਰਬਾਣੀ ਗੁਰੂ ਦੇ ਵਿੱਚ ਫਰਮਾਨ ਆਉਂਦਾ ਆ, ਪੰਕਤੀਆਂ ਆਉਂਦੀਆਂ ਨੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੋ ਇੱਥੇ ਜਾ ਕੇ ਜਗਿਆਸੂ ਅਭਿਆਸੀ ਉਹ ਭਗਤ ਦੀ ਸ਼੍ਰੇਣੀ ਦੇ ਵਿੱਚੋਂ ਲੰਘਦਾ ਹੋਇਆ ਸੰਤ ਦੀ ਸ਼੍ਰੇਣੀ ਦੇ ਵਿੱਚ ਆ ਜਾਂਦਾ ਆ ਅਤੇ ਸੰਤ ਦੀ ਪਦਵੀ ਉਹਨੂੰ ਗੁਰੂ ਮਹਾਰਾਜ ਬਖਸ਼ ਦਿੰਦੇ ਨੇ। ਕਿਉਂ? ਕਿਉਂਕਿ ਉਹਦਾ ਧਿਆਨ ਆਪਣੇ ਸਵਾਸਾਂ ਦੇ ਨਾਲ ਜੁੜ ਜਾਂਦਾ ਆ। ਉਹ ਉੱਠਦੇ ਬਹਿੰਦੇ, ਸੌਂਦੇ ਜਾਗਦੇ, ਖਾਣਾ ਖਾਂਦੇ ਹੋਏ ਹਰ ਸਮੇਂ ਵਾਹਿਗੁਰੂ ਵਾਹਿਗੁਰੂ ਉਹਦੇ ਅੰਦਰ ਮਸ਼ੀਨ ਦੀ ਤਰ੍ਹਾਂ ਚੱਲਦਾ ਰਹਿੰਦਾ ਆ। ਜੇਕਰ ਉਹ ਕਦਮ ਚੱਲਦਾ ਆ ਤਾਂ ਅੱਡੀ ਦੇ ਨਾਲ ਉਹਦਾ ਧਿਆਨ ਬਣਿਆ ਰਹਿੰਦਾ ਆ। ਇੱਕ ਅੱਡੀ ਦੇ ਨਾਲ ਵਾਹੇ, ਦੂਜੀ ਅੱਡੀ ਵੱਜਦੀ ਆ ਤੇ ਗੁਰੂ ਆਪਣੇ ਆਪ ਅੰਦਰੋਂ ਚੱਲਦਾ ਆ। ਕੋਈ ਸਟਰਗਲ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਖਾਣਾ ਚਬਾਉਂਦੇ ਹੋਏ ਵੀ ਵਾਹਿਗੁਰੂ ਹਰੇਕ ਬਾਈਟ ਦੇ ਨਾਲ, ਹਰੇਕ ਬੁਰਕੀ ਦੇ ਨਾਲ। ਤੇ ਆਪ ਸੋਚੋ ਕਿੰਨਾ ਆਨੰਦ ਆਉਂਦਾ ਹੋਏਗਾ ਉਹਨੂੰ ਆਪਣੇ ਅੰਦਰੋਂ ਹੀ। ਤਾਂ ਹੀ ਤਾਂ ਫਿਰ ਅਜਿਹੀ ਅਵਸਥਾ ਵਿੱਚ ਪਹੁੰਚੇ ਹੋਏ ਜਿਹੜੇ ਸੰਤ ਨੇ, ਉਹ ਖਾਣਾ ਖਾਣ ਵੇਲੇ ਨਾ ਆਪ ਬੋਲਦੇ ਨੇ ਤੇ ਨਾ ਕੋਈ ਦੂਸਰਾ ਜਿਹੜਾ ਗੱਲਾਂ ਕਰ ਰਿਹਾ ਹੁੰਦਾ ਉਹਨਾਂ ਨੂੰ ਉਹ ਪਸੰਦ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਲੱਗ ਲੱਗਦਾ ਆ ਕਿ ਆਪਣੇ ਸਵਾਸ ਵੇਸਟ ਕਰਦੇ ਨੇ। ਖਾਣਾ ਖਾਣ ਸਮੇਂ ਜੋ ਵਾਹਿਗੁਰੂ ਸਿਮਰਨ ਕਰਦੇ ਹੋਏ ਰਸ ਅੰਦਰੋਂ ਉਹ ਖਾਣੇ ਦੇ ਵਿੱਚ ਉਹ ਲੈ ਰਹੇ ਹੁੰਦੇ ਨੇ, ਉਹ ਸਾਡੇ ਵਰਗੇ ਦੁਨਿਆਵੀ ਜੀਵਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿ ਉਹ ਕਿਹੜੀ ਮੌਜ ਦੇ ਵਿੱਚ ਬੈਠੇ ਨੇ। ਵਾਹਿਗੁਰੂ ਜੀ ਕਰਨ ਸਾਨੂੰ ਸਾਰਿਆਂ ਨੂੰ ਇਹ ਸੋਝੀ ਬਖਸ਼ਣ ਤੇ ਸਾਨੂੰ ਸਾਰਿਆਂ ਨੂੰ ਸਟੈਪ ਬਾਏ ਸਟੈਪ ਇੱਥੋਂ ਤੱਕ ਜ਼ਰੂਰ ਲੈ ਕੇ ਜਾਣ। ਸੋ ਇੱਥੇ ਜਾ ਕੇ ਫਿਰ ਉਹ ਸੰਤ ਕਹਿਣ ਲੱਗ ਜਾਂਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾ। ਇੱਥੇ ਜਾ ਕੇ ਆਵਾਗਮਨ ਦਾ ਜਿਹੜਾ ਚੱਕਰ ਆ ਉਹ ਮਿਟ ਜਾਂਦਾ, ਕਿਉਂਕਿ ਇੱਕ ਸ਼ਬਦ ਉਹਨਾਂ ਦੇ ਪ੍ਰਾਣਾਂ ਦੇ ਵਿੱਚ, ਸਵਾਸਾਂ ਦੇ ਵਿੱਚ ਵਸ ਜਾਂਦਾ ਆ ਤੇ ਉਹਨਾਂ ਨੂੰ ਫਿਰ ਕੋਈ ਦੁਨੀਆ ਦੀ ਤਾਕਤ ਵਾਹਿਗੁਰੂ ਜੀ ਤੋਂ ਤੋੜ ਨਹੀਂ ਸਕਦੀ। ਸੋ ਆਓ ਕੋਸ਼ਿਸ਼ ਕਰੀਏ ਆਪਾਂ ਸਾਰੇ ਆਪਣੇ ਅੰਦਰ ਵੱਲ ਝਾਤੀ ਮਾਰੀਏ ਕਿ ਵਾਹਿਗੁਰੂ ਜੀ ਸਾਨੂੰ ਕਿੱਥੇ ਕੁ ਤੱਕ ਲੈ ਕੇ ਗਏ ਨੇ। ਜਿਨ੍ਹਾਂ ਨੇ ਹਜੇ ਸ਼ੁਰੂਆਤ ਕੀਤੀ ਹੈ ਸਿਮਰਨ ਦੀ, ਉਹ ਵੀ ਆਪਣੇ ਅੰਦਰ ਚਾਅ ਪੈਦਾ ਕਰੋ ਕਿ ਵਾਹਿਗੁਰੂ ਜੀ ਅਸੀਂ ਕੁਛ ਨਹੀਂ ਕਰਨ ਜੋਗੇ, ਅਸੀਂ ਪਾਪਾਂ ਦੇ ਭਰੇ ਹੋਏ ਹਾਂ, ਨਾ ਤਾਂ ਵਾਹਿਗੁਰੂ ਜੀ ਸਾਨੂੰ ਪਿਆਰ ਕਰਨਾ ਆਉਂਦਾ, ਨਾ ਸਾਨੂੰ ਸਮਰਪਣ ਕਰਨਾ ਆਉਂਦਾ, ਸਾਡੇ ਹੱਥ ਖੜ੍ਹੇ ਨੇ, ਸਾਨੂੰ ਪਤਾ ਹੀ ਕੱਖ ਨਹੀਂ, ਅਸੀਂ ਬਸ ਢਹਿ ਪਏ ਹਾਂ, ਪਤਾ ਨਹੀਂ ਆ ਸ਼ਬਦਾਵਲੀ ਕਿਹੜੀ ਵਰਤਣੀ ਆ, ਪਿਆਰ ਕਿਵੇਂ ਕਰਨਾ, ਸਾਨੂੰ ਤਾਂ ਪਿਆਰ ਵੀ ਨਹੀਂ ਚੱਜ ਨਾਲ ਕਰਨਾ ਆਉਂਦਾ, ਸਾਨੂੰ ਪਤਾ ਹੀ ਨਹੀਂ ਆ ਸੰਤਾਂ ਭਗਤਾਂ ਨੇ ਤੁਹਾਨੂੰ ਕਿਵੇਂ ਮੋਹਿਆ ਸੀ, ਤੁਹਾਨੂੰ ਕਿਵੇਂ ਪ੍ਰਭਾਵਿਤ ਕੀਤਾ ਸੀ, ਸਾਨੂੰ ਕੋਈ ਜੁਗਤੀਆਂ ਨਹੀਂ ਆਉਂਦੀਆਂ। ਵਾਹਿਗੁਰੂ ਜੀ ਬਸ ਤੁਸੀਂ ਤਰਸ ਕਰ ਲਓ, ਸਾਨੂੰ ਲਿਬੜਿਆਂ ਤਿਬੜਿਆਂ ਨੂੰ ਆਪਣੇ ਚਰਨਾਂ ਨਾਲ ਲਾ ਲਓ।
ਸੋ ਜਿਨ੍ਹਾਂ ਦੀ ਅਵਸਥਾ ਇੱਥੇ ਤੱਕ ਪਹੁੰਚ ਜਾਂਦੀ ਆ ਜਾਂ ਜਿਨ੍ਹਾਂ ਦੀ ਸੁਰਤੀ ਇੰਨੀ ਉੱਪਰ ਉੱਠ ਜਾਂਦੀ ਆ, ਉਹ ਫਿਰ ਵਾਹਿਗੁਰੂ ਜੀ ਦੇ ਚਰਨਾਂ ਨੂੰ ਨਾ ਸੁਰਤੀ ਦੇ ਨਾਲ ਘੁੱਟ ਕੇ ਜੱਫੀ ਪਾ ਲੈਂਦੇ ਨੇ। ਵਾਹਿਗੁਰੂ ਜੀ ਨੂੰ ਜਿੱਦਾਂ ਕਹਿ ਲਓ ਨਾ ਸੁਰਤੀ ਦੇ ਰੂਪ ਦੇ ਵਿੱਚ ਜੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰਦੇ ਨੇ ਸ਼ਬਦ ਰੂਪ ਦੇ ਵਿੱਚ ਵੀ ਕਿ ਪ੍ਰਕਾਸ਼ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ, ਤੇ ਉਹ ਘੁੱਟ ਕੇ ਨਾ ਉਹਨਾਂ ਦੇ ਚਰਨਾਂ ਨੂੰ ਜੱਫਾ ਭਰ ਲੈਂਦੇ ਨੇ ਕਿ ਵਾਹਿਗੁਰੂ ਜੀ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ, ਚਰਨਾਂ ਨਾਲੋਂ ਦੂਰ ਨਾ ਕਰਿਓ ਸਾਨੂੰ। ਵਾਹਿਗੁਰੂ ਜੀ ਰੁਲ ਜਾਂਗੇ, ਸਾਰੇ ਜਨਮ ਪਿਛਲੇ ਰੁਲਦੇ ਹੀ ਆਏ ਹਾਂ, ਇਸ ਜਨਮ ਦੇ ਵਿੱਚ ਵੀ ਰੁਲੇ ਹੋਏ ਸੀ। ਵਾਹਿਗੁਰੂ ਜੀ ਜੇ ਕਿਰਪਾ ਕੀਤੀ ਆ, ਸੋਝੀ ਬਖਸ਼ੀ ਆ, ਚਰਨਾਂ ਦਾ ਪਿਆਰ ਬਖਸ਼ਿਆ, ਤਾਂ ਵਾਹਿਗੁਰੂ ਜੀ ਬਸ ਚਰਨਾਂ ਦੇ ਨਾਲ ਜੋੜ ਕੇ ਰੱਖਿਓ, ਹੁਣ ਕਿਤੇ ਦੂਰ ਨਾ ਕਰ ਦਿਓ, ਕਿਤੇ ਫੇਰ ਇਹ ਦੁਨੀਆ ਦੇ ਵਿੱਚ ਰੁਲ ਜਾਈਏ। ਸੋ ਇਹ ਅਰਦਾਸਾਂ ਬੇਨਤੀਆਂ ਆਪਾਂ ਅੰਦਰੋਂ ਭਿੱਜ ਕੇ ਕਰਦੇ ਰਹਿਣਾ, ਡੰਡੌਤਾਂ ਕਰਦੇ ਰਹਿਣਾ, ਕਦੇ ਤਾਂ ਮਹਾਰਾਜ ਤਰਸ ਕਰਨਗੇ ਹੀ ਨਾ ਸਾਡੇ ਤੇ। ਸੋ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਹੋਏ ਜਾਂ ਇਹ ਸਟੇਜਿਸ ਦੇ ਬਾਰੇ ਵਰਣਨ ਕਰਦੇ ਹੋਏ ਹਜ਼ਾਰਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਤੁਸੀਂ ਸਾਰੇ ਸੰਗਤੀ ਰੂਪ ਦੇ ਵਿੱਚ ਬਖਸ਼ਣਯੋਗ ਹੋ। ਸੋ ਸਾਰੀਆਂ ਗਲ ਗਲਤੀਆਂ ਮੇਰੀ ਝੋਲੀ ਦੇ ਵਿੱਚ ਪਾ ਦੇਣੀਆਂ। ਆਪ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਕਰੋੜਾਂ ਵਾਰ ਸ਼ੁਕਰਾਨਾ ਜਿਹੜੇ ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਸੁਣਦੇ ਹੋ। ਸੋ ਰੋਮ ਰੋਮ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਆਪਣਾ ਖਿਆਲ ਰੱਖਣਾ ਤੇ ਚੜ੍ਹਦੀ ਕਲਾ ਵਿੱਚ ਰਹਿਣਾ ਤੇ ਸਿਮਰਨ ਅਭਿਆਸ ਕਰਦੇ ਰਹਿਣਾ।